ਪੰਜਾਬ ਬੀਜੇਪੀ ਦੇ ਮੀਡੀਆ ਪ੍ਰਭਾਰੀ ਦਾ ਅਖਬਾਰਾਂ ਦੇ ਵਿੱਚ ਇੱਕ ਬੜਾ ਹੈਰਾਨੀਜਨਕ ਬਿਆਨ ਛਪਿਆ, ਜਿਸ ਦੇ ਵਿੱਚ ਕੇਂਦਰ ਦੁਆਰਾ ਬੀਬੀਐਮਬੀ ਦੇ ਉੱਤੇ ਸੀਆਈਐਸਐਫ ਦੀ ਨਿਯੁਕਤੀ ਦੀ ਹਮਾਇਤ ਕੀਤੀ ਗਈ ਹੈਗੀ ਹੈ। ਬੜਾ ਡਬਲ ਸਟੈਂਡਰਡ ਹੈ ਬੀਜੇਪੀ ਦਾ। ਕੁਝ ਦਿਨ ਪਹਿਲਾਂ ਬੀਜੇਪੀ ਪੰਜਾਬ ਦੇ ਪ੍ਰਧਾਨ ਸੁਨੀਲ ਜਾਖੜ ਜੀ ਸਰਬ ਪਾਰਟੀ ਮੀਟਿੰਗ ਦੇ ਵਿੱਚ ਮਾਨ ਸਾਹਿਬ ਨੂੰ ਭਰੋਸਾ ਦੇ ਕੇ ਆਏ ਸੀ ਕਿ ਪਾਣੀਆਂ ਦੀ ਇਸ ਲੜਾਈ ਦੇ ਵਿੱਚ ਬੀਜੇਪੀ ਪੂਰੀ ਤਰ੍ਹਾਂ ਮਾਨ ਸਾਹਿਬ ਦੀ ਸਰਕਾਰ ਦੇ ਨਾਲ ਹੈ। ਤੇ ਹੁਣ ਇਹ ਬਿਆਨ, ਹਾਲੇ ਤੇ ਬੀਜੇਪੀ ਕੋਲੇ ਕੁਝ ਹੈ ਨਹੀਂ। ਪੰਜਾਬ 'ਚ ਇੱਕ ਐਮਐਲਏ ਹੈ, ਕਿਤੇ ਇਹਨਾਂ ਦੇ 4-5 ਐਮਐਲਏ ਹੁੰਦੇ, ਤੁਸੀਂ ਤੇ ਪੰਜਾਬ ਨੂੰ ਕਦੋਂ ਦਾ ਹਰਿਆਣਾ ਨੂੰ ਤੇ ਜਾਂ ਕੇਂਦਰ ਦੇ ਕੋਲੇ ਗਿਰਵੀ ਰੱਖ ਦੇਣਾ ਹੈਗਾ ਸੀ। ਇੰਨਾ ਡਬਲ ਸਟੈਂਡਰਡ। ਇੱਕ ਬੰਨੇ ਮਾਨ ਸਾਹਿਬ ਜਿਹੜੇ ਹੈ ਉਹ ਪਾਣੀਆਂ ਦੀ ਲੜਾਈ ਲੜ ਰਹੇ ਹੈ ਔਰ ਪਿਛਲੇ ਦਿਨੀ ਜਿਸ ਸਾਜ਼ਿਸ਼ ਦੇ ਤਹਿਤ ਕੇਂਦਰ ਨੇ, ਹਰਿਆਣਾ ਨੇ ਬੀਬੀਐਮਬੀ ਦੇ ਥਰੂ ਪੰਜਾਬ ਦਾ ਪਾਣੀ ਲੁੱਟਣ ਦੀ ਕੋਸ਼ਿਸ਼ ਕੀਤੀ, ਮਾਨ ਸਾਹਿਬ ਨੇ ਡਟ ਕੇ ਪਹਿਰਾ ਦਿੱਤਾ। ਪੂਰਾ ਪੰਜਾਬ ਉਸ ਦੀ ਤਾਰੀਫ ਕਰ ਰਿਹਾ ਹੋਵੇ। ਹਰ ਫਰੰਟ ਦੇ ਉੱਤੇ ਮਾਨ ਸਾਹਿਬ ਨੇ ਇਸ ਮੁੱਦੇ ਨੂੰ ਉਠਾਇਆ। ਕੱਲ ਨੀਤੀ ਆਯੋਗ ਦੀ ਮੀਟਿੰਗ ਦੇ ਵਿੱਚ ਵੀ ਜ਼ੋਰ ਸ਼ੋਰ ਦੇ ਨਾਲ ਇਸ ਧੱਕੇ ਨੂੰ, ਬੇਇਨਸਾਫੀ ਨੂੰ ਸਭ ਦੇ ਸਾਹਮਣੇ ਜਿਹੜਾ ਉਹ ਰੱਖਿਆ ਹੈਗਾ। ਚਾਹੀਦਾ ਤਾਂ ਇਹ ਸੀ ਕਿ ਮਾਨ ਸਾਹਿਬ ਦੇ ਸਟੈਂਡ ਦਾ ਸਮਰਥਨ ਕਰਦੇ, ਪਰ ਤੁਸੀਂ ਤੇ ਸੀਆਈਐਸਐਫ ਦੀ ਨਿਯੁਕਤੀ ਨੂੰ ਜਾਇਜ਼ ਠਹਿਰਾ ਰਹੇ ਹੈਗੇ ਹੋ। ਔਰ ਸਾਰਿਆਂ ਤੋਂ ਵੱਡੀ ਗੱਲ, ਤੁਸੀਂ ਗੱਲ ਕੀਤੀ ਹੈ ਕਿ ਪਹਿਲੇ 3 ਸਾਲਾਂ ਦੇ ਵਿੱਚ ਤੁਸੀਂ ਹਰਿਆਣਾ ਨੂੰ ਪਾਣੀ ਕਿਵੇਂ ਦਿੰਦੇ ਰਹੇ। ਮੈਂ ਤੁਹਾਨੂੰ ਦੱਸਣਾ ਚਾਹਣਾ, ਇਹ 1997 ਤੋਂ ਲੈ ਕੇ ਲਗਾਤਾਰ ਇਹ ਤੁਹਾਡੀਆਂ ਸਰਕਾਰਾਂ ਸੀ ਜਿਨ੍ਹਾਂ ਨੇ ਪੰਜਾਬ ਦਾ ਨਹਿਰੀ ਸਿਸਟਮ ਦਾ ਬੇੜਾ ਗਰਕ ਕੀਤਾ, ਪੰਜਾਬ ਦੇ ਵਿੱਚ ਖਾਲੇ ਬਰਬਾਦ ਕੀਤੇ, ਪੰਜਾਬ ਦੇ ਮੋਘੇ ਬਰਬਾਦ ਕੀਤੇ, ਜਿਸ ਕਾਰਨ ਜਿਹੜਾ ਹੈਗਾ ਪੰਜਾਬ ਦਾ ਪਾਣੀ ਕਿਸਾਨ ਨਹਿਰੀ ਪਾਣੀ ਜਿਹੜਾ ਹੈਗਾ ਵਰਤ ਨਹੀਂ ਸਕਿਆ ਤੇ ਇਸ ਕਰਕੇ ਤੁਸੀਂ ਇਹ ਪਾਣੀ ਜਿਹੜਾ ਹੈਗਾ ਹਰਿਆਣੇ ਨੂੰ ਤੇ ਰਾਜਸਥਾਨ ਨੂੰ ਦਿੰਦੇ ਰਹੇ। ਹਾਂ, ਉਸ ਵਕਤ ਤੁਹਾਡੇ ਮੁੱਖ ਮੰਤਰੀ ਸਾਂਝੀ ਸਰਕਾਰ ਦੇ, ਉਹਨਾਂ ਦੇ ਯਾਨੀ ਕਿ ਫਾਰਮ ਹਾਊਸਾਂ ਨੂੰ ਜ਼ਰੂਰ ਜਿਹੜੀਆਂ ਸਪੈਸ਼ਲ ਜਿਹੜੀਆਂ ਉਹ ਨਹਿਰਾਂ ਨਿਕਲਦੀਆਂ ਰਹੀਆਂ। ਇਹ ਤਾਂ ਮਾਨ ਸਾਹਿਬ ਦੇ ਸਦਕੇ ਜਾਈਏ, ਪੂਰੇ ਕਿਸਾਨ ਜਿਹੜੀ ਕਮਿਊਨਿਟੀ ਆ ਪੰਜਾਬ ਦੀ, ਉਹ ਤਾਰੀਫ ਕਰਦੀ ਹੈ ਕਿ 40-40 ਸਾਲਾਂ ਪਿੱਛੋਂ ਅੱਜ ਟੇਲਾਂ ਦੇ ਉੱਤੇ ਨਹਿਰੀ ਪਾਣੀ ਪਹੁੰਚਿਆ, ਕਿਉਂਕਿ ਅਸੀਂ ਨਹਿਰੀ ਸਿਸਟਮ ਦੇ ਵਿੱਚ ਸੁਧਾਰ ਕੀਤਾ ਆ। ਜੇਕਰ ਪਹਿਲਾਂ ਪਾਣੀ ਜਾਂਦਾ ਰਿਹਾ ਤੇ ਇਹਦੇ ਉੱਤੇ ਕੋਈ ਹਰਿਆਣੇ ਦਾ ਹੱਕ ਨਹੀਂ ਹੋ ਗਿਆ, ਇਸ ਦੇ ਉੱਤੇ ਹੱਕ ਪੰਜਾਬ ਦਾ ਹੀ ਹੈਗਾ। ਹੁਣ ਅਸੀਂ ਆਪਣਾ ਸਿਸਟਮ ਸੁਧਾਰ ਲਿਆ। ਮੈਂ ਤੇ ਸੁਨੀਲ ਜਾਖੜ ਜੀ ਨੂੰ ਪੁੱਛਣਾ ਚਾਹਣਾ ਕਿ ਉਹ ਤੁਹਾਡੇ ਮੀਡੀਆ ਪ੍ਰਭਾਰੀ ਦੁਆਰਾ ਦਿੱਤੇ ਹੋਏ ਬਿਆਨ ਦੇ ਨਾਲ ਤੁਸੀਂ ਸਹਿਮਤ ਹੋ ਕਿ ਉੱਥੇ ਸੀਆਈਐਸਐਫ ਦੀ ਜਿਹੜੀ ਨਿਯੁਕਤੀ ਉਹ ਜਾਇਜ਼ ਹੈ, ਜਾਂ ਤੁਸੀਂ ਇਹਦਾ ਵਿਰੋਧ ਕਰਦੇ ਹੋ? ਇਹ ਜ਼ਰੂਰ ਤੁਸੀਂ ਪੰਜਾਬ ਦੀ ਜਨਤਾ ਨੂੰ ਅੱਗੇ ਆ ਕੇ ਸਪਸ਼ਟ ਕਰੋ ਕਿ ਅਸਲ ਦੇ ਵਿੱਚ ਬੀਜੇਪੀ ਪੰਜਾਬ ਦਾ ਸਟੈਂਡ ਪੰਜਾਬ ਦੇ ਪਾਣੀਆਂ ਨੂੰ ਲੈ ਕੇ, ਪੰਜਾਬ ਦੇ ਹੱਕਾਂ ਨੂੰ ਲੈ ਕੇ ਕੀ ਹੈ।